ਅੱਜ ਅਸੀਂ ਦਾਣਾ ਮੰਡੀ ਕਾਦੀਆਂ ਦੇ ਵਿੱਚ ਫਸਲ ਦੀ ਜਿਹੜੀ ਖਰੀਦ ਆ ਉਹ ਸ਼ੁਰੂ ਕਰਵਾਈ ਹੈ ਔਰ ਸਾਰੇ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ ਕਿਉਂਕਿ ਸੀਜ਼ਨ ਸਟਾਰਟ ਹੋ ਗਿਆ ਔਰ ਅਰਾਈਵਲ ਜਿਹੜਾ ਵਾ ਕਾਫੀ ਆਉਣ ਲੱਗ ਗਿਆ ਕਾਫੀ ਰਫਤਾਰ ਦੇ ਨਾਲ ਸੋ ਅਸੀਂ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ ਔਰ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉਹ ਨਾਲ ਸੀਗੇ ਔਰ ਬੜਾ ਵਧੀਆ ਪੁਖਤਾ ਪ੍ਰਬੰਧ ਜਿਹੜੇ ਆ ਸਰਕਾਰ ਵੱਲੋਂ ਕੀਤੇ ਗਏ ਆ ਔਰ ਸਾਡੇ ਕਿਸਾਨ ਭਰਾਵਾਂ ਨੂੰ ਔਰ ਸਾਡੇ ਆੜਤੀਆਂ ਭਰਾਵਾਂ ਨੂੰ ਔਰ ਜਿੰਨੀ ਸਾਡੀ ਇੱਥੇ ਸਾਡੇ ਲੇਬਰ ਵਾਲੇ ਨੇ ਕਿਸੇ ਨੂੰ ਵੀ ਕੋਈ ਤਰੀਕੇ ਦੀ ਦਿੱਕਤ ਜਿਹੜੀ ਉਹ ਨਹੀਂ ਆਵੇਗੀ ਹਰ ਤਰ੍ਹਾਂ ਦੇ ਪੂਖਤਾ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ। ਉਹ ਦੇਖਿਆ ਜਾਵੇ ਤੇ ਪਾਣੀ ਦੀ ਉਹ ਮੇਰੇ ਨੋਟਿਸ ਚ ਆਇਆ ਵਾ ਮੈਂ ਸੈਕਟਰੀ ਸਾਹਿਬ ਨੂੰ ਕਹਿ ਦਿੰਦਾ ਕਿ ਜੋ ਜੋ ਵੀ ਕੋਈ ਹੁਨਤਾਈ ਦੇ ਕੋ ਹੈ ਵਾ ਤੇ ਉਹਨੂੰ ਜਿਹੜਾ ਵਾ ਠੀਕ ਕੀਤਾ ਜਾਵੇ ਤਾਂ ਕਿ ਵਧੀਆ ਢੰਗ ਨਾਲ ਪ੍ਰਬੰਧ ਜਿਹੜਾ ਉਹ ਚੱਲ ਸਕੇ। ਦੇਖਿਆ ਜਾਵੇ ਕਿ ਮੇਰੇ ਤੋਂ ਕੋਈ ਧਿਆਨ ਚ ਨਹੀਂ ਪਰ ਕਾਫੀ ਐਫ ਆਈ ਆਰ ਜਿਹੜੀਆਂ ਕਾਦੀਆਂ ਚ ਹੋਈਆਂ ਨੇ ਕਾਫੀ ਜਿਹੜੇ ਨਸ਼ਾ ਵੇਚਦੇ ਸੀ ਉਹ ਬੰਦੇ ਫੜੇ ਗਏ ਆ। ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤੇ ਤੁਸੀਂ ਮੈਨੂੰ ਜਰੂਰ ਦੱਸਦੇ ਹੋ ਤਾਂ ਕਿ ਇਹਦੇ ਤੇ ਵੀ ਕਾਰਵਾਈ ਜਿਹੜੀ ਆ ਮੈਂ ਜਰੂਰ ਕਰਾਵਾਂਗਾ ਕਿਉਂਕਿ ਨਸ਼ਿਆਂ ਵਿਰੁੱਧ ਅਸੀਂ ਦਾ ਅੱਗੇ ਜੁੱਦ ਜਿਹੜਾ ਵਾ ਸਰਕਾਰ ਨੇ ਉਹ ਕੀਤਾ ਸ਼ੁਰੂਛੇੜਿਆ ਹੋਇਆ ਵਾ ਔਰ ਇਹਦੇ ਵਿੱਚ ਕੋਈ ਵੀ ਇਨਫੋਰਮੇਸ਼ਨ ਆ ਤੁਸੀਂ ਸਾਨੂੰ ਦੇ ਸਕਦੇ ਹੋ ਤੇ ਤੁਰੰਤ ਕਾਰਵਾਈ ਜਿਹੜੀ ਆ ਉਹ ਕਹਿ ਕੇ ਪੁਲਿਸ ਨੂੰ ਤੇ ਕਰਵਾਈ ਜਾਏ। ਕੁਝ ਦਿਨ ਉਹ ਕੀਤਾ ਜਾਣਾ ਚਾਹੀਦਾ ਔਰ ਸਾਰਿਆਂ ਦੀ ਪਾਰਟਿਸਪੇਸ਼ਨ ਲਈ ਵੀ ਅਸੀਂ ਅਪੀਲ ਕਰ ਰਹੇ ਹਾਂ ਔਰ ਜੇ ਇਦਾਂ ਦੀਆਂ ਕੋਈ ਧਮਕੀਆਂ ਆਦੀਆਂ ਨੇ ਜਾਂ ਕੋਈ ਤੁਹਾਨੂੰ ਤਕਲੀਫ ਹੁੰਦੀ ਹੈ ਤਾਂ ਅਸੀਂ ਤੁਹਾਡੇ ਨਾਲ ਖਲੋਤੇ ਹਾਂ ਮੈਂ ਐਸਐਚਓ ਸਾਹਿਬ ਨੂੰ ਹੋਰ ਵੀ ਇਹ ਕੋਈ ਪ੍ਰੋਬਲਮ ਨਹੀਂ ਮੈਂ ਹਦਾਇਤਾਂ ਕਰਕੇ ਜਾਨਣਾ ਕਿ ਤੁਹਾਡੀ ਸਿਕਿਉਰਿਟੀ ਦਾ ਜਿਹੜਾ ਖਾਸ ਕਰਕੇ ਉਹ ਧਿਆਨ ਦੇ 15-20 ਸਾਲ ਅਸੀਂ ਸਾਰਿਆਂ ਆਪਣੇ ਪਿੰਡੇ ਤੇ ਅੱਤਵਾਦ ਦਾ ਜਿਹੜਾ ਕਾਲਾ ਦੌਰ ਸੀ ਉਹ ਹੰਡਾਇਆ ਪਰ ਜੇ ਇਦਾਂ ਦੇ ਅਸੀਂ ਬਿਆਨ ਦੇਵਾਂਗੇ دہشت ਪੋਣ ਵਾਲੇ ਬਿਆਨ ਉਹ ਬਿਆਨ ਜਿਹੜਾ ਅਮਰੀਕਾ ਦਾ ਜਿਹੜਾ ਦੇਸ਼ ਦੇ ਖਿਲਾਫ ਸਾਰੀਆਂ ਸਤਾਚਾਂ ਕਰ ਰਿਆ ਪੰਨੂ ਉਹਦੇ ਬਿਆਨ ਤੇ ਇਹਨਾਂ ਦੇ ਬਿਆਨ ਜਦੋਂ ਰਾਤੇ ਮਿਲਦੇ ਹੋਣਗੇ ਤੇ ਫਿਰ ਜਿਹੜਾ ਵਾ ਕਈ ਸਵਾਲ ਜਿਹੜੇ ਉਹ ਚੁੱਕਣੇ ਜਿਹੜੇ ਆਵਾਜ ਬਣਦੇ ਆ ਤੋ ਪੁਲਿਸ ਆਪਣੀ ਕਾਰਵਾਈ ਐਫ ਆਈ ਆਰ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕਰ ਰਹੀ ਹੈ ਕਿਉਂਕਿ ਇਹ ਅਮਨ ਸ਼ਾਂਤੀ ਦਾ ਲਾਅ ਐਂਡ ਆਰਡਰ ਦਾ ਬੜਾ ਸੈਂਸਿਟਿਵ ਮਸਲਾ ਔਰ ਮੈਂ ਅਪੀਲ ਵੀ ਕਰਾਂਗਾ ਸਰਕਾਰ ਨੂੰ ਕਿ ਇਹਨੂੰ ਇਹਦੇ ਜਿਹੜੇ ਤੱਥ ਆ ਸਾਰੇ ਖੰਘਾਲੇ ਜਾਣ ਔਰ ਜਿਹੜਾ ਵੀ ਇਹਨਾਂ ਨੇ ਰੈਵਿਊਸ਼ਨ ਕੀਤੀਆਂ ਨੇ ਉਹਦੇ ਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ ਤਾਂ ਕਿ ਪੰਜਾਬ ਚ ਅਮਨ ਸ਼ਾਂਤੀ ਜਿਹੜੀ ਆ ਉਹ ਬਹਾਰ ਆ ਸਕੇ ਸਾਰੇ ਜਿਹੜੇ ਕ੍ਰਿਮੀਨਲ ਨੇ ਜਿਹੜੇ ਕਿ ਆ ਮਾੜੇ ਆਪਣਾ ਹਾਲਾਤ ਖਰਾਬ ਕਰਨ ਦਾ ਟਰਾਈ ਕਰ ਰਹੇ ਆ ਪੰਜਾਬ ਦੇ ਉਹਨਾਂ ਨੂੰ ਜਿਹੜਾ ਵਾ ਫੜੇ ਜਾਣਾ ਚਾਹੀਦਾ। ਔਰ ਦੇਖੋ ਜੀ ਗੱਲ ਇਹ ਆ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕੋਈ ਧਰਨਾ ਨਹੀਂ ਲਗਾਉਂਦਾ ਕਾਂਗਰਸਾਂ ਔਰ ਇੱਕ ਦੂਜੇ ਨੂੰ ਸਿਕਿਉਰ ਕਰਨ ਲਈ ਧਰਨੇ ਲਵਾਉਂਦੇ ਆ ਤੇ ਇਹ ਤੇ ਮੈਂ ਹੁਣ ਬੜਾ ਕੀ ਕਹਿੰਦੇ ਆ ਮੰਦ ਭਾਗਾ ਸਮਾ ਪੰਜਾਬ ਦੀ ਰਾਜਨੀਤੀ 'ਚ ਕਿ ਮੁੱਦਿਆਂ ਤੋਂ ਹੀਣ ਹੋ ਗਈ ਐ ਔਰ ਪਰਸਨਲ ਕੋਈ ਗੱਲ ਹੁੰਦੀ ਆ ਤੇ ਉਹਦੇ ਤੇ ਧਰਨੇ ਲੱਗਦੇ ਆ ਪੰਜਾਬ ਦੇ ਮੁੱਦੇ ਜਿਹੜੇ ਬੜੇ ਪਿੱਛੇ ਹੋ ਗਏ। ਤੋਂ ਮੈਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਜੇ ਤੁਸੀਂ ਧਰਨੇ ਲਾਉਣੇ ਆ ਤੇ ਕੋਈ ਪੰਜਾਬ ਦੇ ਮੁੱਦੇ ਤੇ ਲਾਓ। ਇਦਾਂ ਕਿਸੇ ਨੂੰ ਪਰਸਨਲ ਜਿਹੜਾ ਵਾ ਗਲਤ ਤੁਸੀਂ ਜਿਹੜਾ ਬੰਦਾ ਦੋਸ਼ੀ ਆ ਔਰ ਹੈ ਵੀ ਬੜਾ ਸੈਂਸਿਟਿਵ ਇੰਟਰਨਲ ਸਿਕਿਉਰਿਟੀ ਦੇ ਮਾਮਲੇ 'ਚ ਇਹੋ ਜਿਹੇ ਬੰਦਿਆਂ ਦਾ ਸਾਥ ਜਿਹੜਾ ਕਿਸੇ ਨੂੰ ਨਹੀਂ ਦੇਣਾ ਚਾਹੀਦਾ ਕਿਉਂਕਿ ਇਹ ਮੁੱਦੇ ਬੜੇ ਸੈਂਸਿਟਿਵ ਮੁੱਦੇ ਆ ਸਟੇਟ ਨੂੰ ਜਿਹੜਾ ਵਾ ਅਫੈਕਟ ਹੋਣ ਵਾਲੇ ਮੁੱਦੇ ਆ ਇਹਦੇ ਤੇ ਸਭ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਜਿਹੜਾ ਵਾ ਉਹ ਕੰਮ ਕਰਨਾ ਚਾਹੀਦਾ ਕਿਉਂਕਿ ਅਸੀਂ ਸਾਰੇ ਪੰਜਾਬ ਦੇ ਵਸਨੀਕ ਆ ਜੇ ਇੱਥੇ ਲਾਅ ਐਂਡ ਆਰਡਰ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਤੇ ਸਾਨੂੰ ਸਾਰਿਆਂ ਨੂੰ ਆਉਂਦੀ ਆ ਤੋ ਇਕੱਠੇ ਹੋ ਕੇ ਮਸਲੇ ਹੱਲ ਕਰਨ ਵਾਲੇ ਆ ਨਾ ਕਿ ਧੰਨੇ ਲਾਉਣਗੇ ਪਿੱਛੇ ਤੁਸੀਂ ਦੇਖਿਆ ਕਿ ਥਾਣਿਆਂ ਵਿੱਚ ਜਿੰਨੇ ਪੁਰਾਣੇ ਬੰਦੇ ਸੀਗੇ ਉਹ ਬਦਲੇ ਗਏ ਆ ਕਾਫੀ ਨੈਕਸਸ ਜਿਹੜਾ ਵਾ ਉਹ ਤੋੜਿਆ ਗਿਆ ਆ ਪਿੱਛੇ ਕਾਦੀਆਂ ਥਾਣੇ ਦੀ ਤੁਸੀਂ ਵੇਖੋ 28 ਮੁਲਾਜ਼ਮ ਇਕੱਠੇ ਬਦਲੇ ਸੀ ਕਿ ਇਸੇ ਕਰਕੇ ਬਦਲੇ ਸੀ ਕਿ ਇਹਨਾਂ ਦੇ ਜਿਹੜੇ ਲਿੰਕ ਆ ਉਹ ਮਾੜੇ ਅੰਸਰਾਂ ਨਾਲ ਜਿਹੜੇ ਰਲ ਜਾਂਦੇ ਜਦੋਂ ਕੋਈ ਬੰਦਾ ਭੇਤੀ ਹੋ ਜਾਂਦਾ ਸੋ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਵੱਧ ਤੋਂ ਵੱਧ ਇਹ ਟਰਾਂਸਫਰ ਕੀਤੀਆਂ ਜਾਣ ਕਿ ਫ੍ਰੈਸ਼ ਫੋਰਥ ਹੋਵੇ ਜਿਹਦੇ ਨਾਲ ਕੋਈ ਜਿਹੜਾ ਇਹਨਾਂ ਦਾ ਨੈਕਸਸ ਆ ਉਹਨੂੰ ਤੋੜ ਕੇ ਤੇ ਇਹਨਾਂ ਦਾ ਜਿਹੜਾ ਮੋਡਿਊਲ ਆ ਉਹ ਖਤਮ ਕੀਤਾ